ਅੱਜ ਦਾ ਜਿਹੜਾ ਏਜੰਡਾ ਉਹ ਇਹ ਹੈਗਾ ਕਿ ਜਿਹੜਾ ਸੁਖਬੀਰ ਸਿੰਘ ਬਾਦਲ ਨੂੰ ਮੁਆਫ ਕਰਨ ਦੀ ਯੋਜਨਾ ਅਕਾਲ ਤਖਤ ਸਾਹਿਬ ਤੋਂ ਬਣਾਈ ਜਾ ਰਹੀ ਹੈ, ਉਹਨੂੰ ਜਿੰਨੇ ਵੀ ਦੋਸ਼ ਲੱਗੇ ਆ ਉਹਦੇ ਵਿੱਚੋਂ ਪਾਕ ਪਵਿੱਤਰ ਸਿੱਧ ਕਰਨ ਦਾ ਯਤਨ ਹੋ ਰਿਹਾ, ਕਿਉਂਕਿ ਅੱਗੇ ਵੀ ਇਸ ਤੋਂ ਪਹਿਲਾਂ ਇਹੋ ਜਿਹੀਆਂ ਸਾਜ਼ਿਸ਼ਾਂ ਜਿਹੜੀਆਂ ਰਚੀਆਂ ਗਈਆਂ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਵੱਲੋਂ, ਜਿਵੇਂ ਸੌਦਾ ਸਾਹਿਬ ਨੂੰ ਮੁਆਫ ਕੀਤਾ ਗਿਆ ਸੀ ਤੇ ਬਾਅਦ ਦੇ ਵਿੱਚ ਸੰਗਤਾਂ ਨੇ ਬੜਾ ਜ਼ਬਰਦਸਤ ਵਿਰੋਧ ਕੀਤਾ, ਉਹ ਜਿਹੜੀ ਮੁਆਫੀ ਸੀਗੀ ਉਹ ਜਥੇਦਾਰਾਂ ਨੂੰ ਵਾਪਸ ਲੈਣੀ ਪਈ ਤੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਕਾਨਵੇਂ ਲੱਖ ਦੇ ਇਸ਼ਤਿਹਾਰ ਅਖਬਾਰਾਂ ਦੇ ਵਿੱਚ ਉਸ ਮਾਫੀ ਨੂੰ ਸਹੀ ਸਿੱਧ ਕਰਨ ਵਾਸਤੇ ਦਿੱਤੇ ਗਏ ਸਨ, ਉਹ ਜਿਹੜਾ ਪੈਸਾ ਉਹ ਵੀ ਬਰਬਾਦ ਹੋ ਗਿਆ, ਪਰ ਜਿਹੜੀ ਮੁਆਫੀ ਦਿੱਤੀ ਸੀ ਉਹ ਜਥੇਦਾਰਾਂ ਨੂੰ ਵਾਪਸ ਲੈਣੀ ਪਈ। ਉਹੋ ਜਿਹੇ ਹਾਲਾਤ ਹੀ ਹੁਣ ਜਿਹੜੇ ਬਣਦੇ ਨਜ਼ਰ ਆ ਰਹੇ ਆ, ਕਿਉਂਕਿ ਸੁਖਬੀਰ ਸਿੰਘ ਬਾਦਲ ਤੇ ਉਹਦੇ ਅਕਾਲੀ ਦਲ ਨੂੰ ਲੋਕਾਂ ਨੇ ਮੁਕੰਮਲ ਤੌਰ ਤੇ ਰੱਦ ਕਰ ਦਿੱਤਾ ਹੈ। ਸਿੱਖ ਸੰਗਤਾਂ ਨੇ ਰੱਦ ਕਰਨ ਦਾ ਕਾਰਨ ਕੀ ਹੈ ਕਿ ਜਿਹੜੀਆਂ ਮੌਜੂਦਾ ਸਮੇਂ ਦੇ ਵਿੱਚ ਘਟੀਆਂ ਘਟੀਆਂ ਘਟਨਾਵਾਂ, ਜਿਨ੍ਹਾਂ ਦੇ ਵਿੱਚ ਬਰਗਾੜੀ ਕਾਂਡ ਸੀਗਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਚੋਰੀ ਕੀਤਾ ਗਿਆ, ਉਹਦੇ ਅੰਗ ਖਿਲਾਰੇ ਗਏ। ਉਸ ਤੋਂ ਬਾਅਦ ਉਹਨਾਂ ਦੋਸ਼ੀਆਂ ਦੇ ਖਿਲਾਫ ਪੰਦਰਾਂ ਮਹੀਨੇ ਸਰਕਾਰ ਚੱਲੀ, ਕੋਈ ਕਾਰਵਾਈ ਨਹੀਂ ਹੋਈ। ਫਿਰ ਉਸ ਤੋਂ ਬਾਅਦ ਜਿਹੜੀ ਗੋਲੀ ਚਲਾਈ ਗਈ ਕੋਟਕਪੂਰਾ ਚੌਂਕ ਦੇ ਵਿੱਚ, ਜਿਹਦੇ ਵਿੱਚ ਦਾਸ ਵੀ ਮੌਜੂਦ ਸੀ, ਸਿੰਘ ਸਾਹਿਬ ਭਾਈ ਅਮਰੀਕ ਸਿੰਘ ਜੀ ਅਜਨਾਲਾ ਤੇ ਹੋਰ ਪੰਥਕ ਜਥੇਬੰਦੀਆਂ ਦੇ ਨੁਮਾਇੰਦੇ ਉੱਥੇ ਹਾਜ਼ਰ ਸੀ। ਗੋਲੀ ਚਲਾਈ ਗਈ, ਲਾਠੀ ਚਾਰਜ ਕੀਤਾ ਗਿਆ, ਉੱਥੇ ਵੀ ਦਸਤਾਰਾਂ ਵੀ ਉਤਾਰੀਆਂ ਗਈਆਂ ਸਿੱਖ ਸੰਗਤਾਂ ਦੀਆਂ। ਇਹ ਸਭ ਤੋਂ ਵੱਡਾ ਗੁਨਾਹ ਸੀ, ਕਿਉਂਕਿ ਅਸੀਂ ਤਾਂ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਸਤਿਗੁਰੂ ਮਹਾਰਾਜ ਜੀ ਦੇ ਅੰਗ ਖਿਲਾਰਿਆ, ਉਹਦਾ ਇਨਸਾਫ ਲੈਣ ਵਾਸਤੇ ਜਿਨ੍ਹਾਂ ਦੁਸ਼ਟਾਂ ਨੇ ਕਾਰਵਾਈ ਕੀਤੀ ਉਹਨਾਂ ਨੂੰ ਫੜਾਉਣ ਵਾਸਤੇ ਅਸੀਂ ਉੱਥੇ ਬੈਠੇ ਸੀ, ਨਾ ਕਿ ਸਾਡੀ ਕੋਈ ਸਿਆਸੀ ਮੰਗ ਸੀ, ਕਿਉਂਕਿ ਧਾਰਮਿਕ ਮੁੱਦਾ ਸੀ। ਪਰ ਇਹਨਾਂ ਨੇ ਸਰਸੇ ਵਾਲਿਆਂ ਦੀਆਂ ਵੋਟਾਂ ਦੇ ਲਾਲਚ ਦੇ ਵਿੱਚ ਆ ਕੇ ਸਾਡੇ ਉੱਤੇ, ਸਿੱਖ ਸੰਗਤਾਂ ਉੱਤੇ ਲਾਠੀਚਾਰਜ ਕੀਤਾ। ਇਹ ਬਹੁਤ ਵੱਡਾ ਗੁਨਾਹ ਸੀਗਾ। ਉਸ ਤੋਂ ਬਾਅਦ ਥੋੜੇ ਟਾਈਮ ਬਾਅਦ ਹੀ ਬਹਿਬਲ ਕਲਾਂ ਗੋਲੀ ਚਲਾਈ, ਉੱਥੇ ਦੋ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ। ਪਰ ਉਹਨਾਂ ਨੂੰ ਸ਼ਹੀਦ ਕਰਕੇ ਕਿਹੜੀ ਪੁਲਿਸ ਨੇ ਸ਼ਹੀਦ ਕੀਤਾ, ਉਹਨੂੰ ਅਣਪਛਾਤੀ ਐਲਾਨ ਕਰ ਦਿੱਤਾ। ਉਦੋਂ ਪਹਿਲਾਂ ਵੀ ਅਜਿਹੇ ਗੁਨਾਹ ਜਿਹੜੇ ਮੁਆਫ ਨਹੀਂ ਕੀਤੇ ਜਾ ਸਕਦੇ। ਇਸੇ ਹੀ ਸੁਖਬੀਰ ਸਿੰਘ ਬਾਦਲ ਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਨੇ ਉੱਨੀ ਸੌ ਅਠੱਤਰ ਦੇ ਵਿੱਚ ਜਿਹੜਾ ਨਿਰੰਕਾਰੀ ਕਾਂਡ ਕਰਵਾਇਆ, ਕਿਉਂਕਿ ਇਹਨਾਂ ਦੀ ਸਰਕਾਰ ਸੀ, ਕਰਵਾਇਆ ਤਾਂ ਨੇ। ਅਸੀਂ ਪ੍ਰਕਾਸ਼ ਸਿੰਘ ਬਾਦਲ ਨੂੰ ਪਹਿਲਾਂ ਸੁਚੇਤ ਕੀਤਾ ਸੀਗਾ, ਜਥੇਦਾਰ ਉਮਰਾ ਨੰਗਲ ਨੂੰ ਪਹਿਲਾਂ ਮੰਗ ਪੱਤਰ ਦਿੱਤਾ ਗਿਆ ਸੀ ਕਿ ਆਹ ਘਟਨਾ ਇੱਥੇ ਵਾਪਰ ਜਾਣੀ ਹੈ, ਨਿਰੰਕਾਰੀਆਂ ਦੇ ਕੂੜ ਪ੍ਰਚਾਰ ਨੂੰ ਰੋਕਿਆ ਜਾਵੇ, ਪਰ ਉਹਨਾਂ ਨੇ ਨਹੀਂ ਰੋਕਿਆ। ਉੱਥੇ ਵੀ ਤੇਰਾਂ ਸਿੰਘ ਦਮਦਮੀ ਟਕਸਾਲ ਅਖੰਡ ਕੀਰਤਨੀ ਜਥੇ ਦੇ ਸ਼ਹੀਦ ਹੋਏ, ਪਰ ਜਿਨ੍ਹਾਂ ਨੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਇੱਕ ਦਿਨ ਦੀ ਸਜ਼ਾ ਨਹੀਂ ਮਿਲੀ, ਉਲਟਿਆ ਉਹਨਾਂ ਦਾ ਜਿਹੜਾ ਕੇਸ ਆ ਉਹ ਬਦਲਾ ਕੇ ਕਰਨਾਲ ਭੇਜ ਦਿੱਤਾ ਗਿਆ। ਹੁਣ ਵੀ ਜਿਹੜੇ ਬੇਅਦਬੀ ਵਾਲੇ ਕੇਸ ਆ ਉਹਨਾਂ ਦੀ ਉਹਨਾਂ ਨੂੰ ਚੇਂਜ ਕਰਕੇ ਚੰਡੀਗੜ੍ਹ ਭੇਜਿਆ ਜਾ ਰਿਹਾ। ਮੇਰੇ ਕਹਿਣ ਤੋਂ ਭਾਵ ਕਿ ਅਜਿਹੀਆਂ ਅਨੇਕਾਂ ਅਵਗਿਆ ਤੇ ਗਲਤੀਆਂ ਕੀਤੀਆਂ ਜਿਹੜੀਆਂ ਮਾਫ ਕਰਨ ਯੋਗ ਨਹੀਂ। ਬੰਦੇ ਤੋਂ ਜਾਣੇ ਅਣਜਾਣੇ ਵਿੱਚ ਗਲਤੀ ਹੋ ਜਾਵੇ ਉਹਦੀ ਮਾਫੀ ਹੁੰਦੀ ਹੈ, ਪਰ ਜਾਣ ਬੁੱਝ ਕੇ ਕੀਤੇ ਗਏ ਗੁਨਾਹ ਕਦੇ ਮੁਆਫੀ ਯੋਗ ਨਹੀਂ ਹੁੰਦੇ, ਕਿਉਂਕਿ ਇਹਨਾਂ ਨੇ ਜਾਣ ਬੁੱਝ ਕੇ ਗੁਨਾਹ ਆਪਦੀਆਂ ਵੋਟਾਂ ਖਾਤਰ, ਆਪਦੀ ਦੁਬਾਰੇ ਸਰਕਾਰ ਬਣਾਉਣ ਖਾਤਰ ਕੀਤੇ ਹੈ। ਤੇ ਤਿੰਨ ਸੌ ਅਠਾਈ ਸਰੂਪ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਦੇ ਵਿੱਚੋਂ ਗਾਇਬ ਹੋ ਜਾਣੇ, ਉਹਨਾਂ ਦਾ ਹਜੇ ਤੱਕ ਕੋਈ ਇਨਸਾਫ ਜਾਂ ਉਹਨਾਂ ਦਾ ਪਤਾ ਨਾ ਲੱਗਣਾ, ਉਹ ਸਾਰੇ ਕਾਸੇ ਦਾ ਦੋਸ਼ੀ ਸੁਖਬੀਰ ਸਿੰਘ ਬਾਦਲ ਹੈ। ਇਸ ਕਰਕੇ ਅਸੀਂ ਜਥੇਦਾਰਾਂ ਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਮਤ ਉਹ ਗਲਤੀ ਗਿਆਨੀ ਗੁਰਬਚਨ ਸਿੰਘ ਵਾਲੀ ਕਰ ਲਿਆ ਜੋ, ਕਿਉਂਕਿ ਗਿਆਨੀ ਗੁਰਬਚਨ ਸਿੰਘ, ਜਥੇਦਾਰ ਮੱਲ ਸਿੰਘ, ਗੁਰਮੁਖ ਸਿੰਘ, ਉਹਨਾਂ ਨੇ ਗਲਤੀ ਕੀਤੀ ਸੀਗੀ, ਸਰਸੇ ਵਾਲੇ ਨੂੰ ਮੁਆਫ ਕੀਤਾ ਸੀ, ਇਹਨਾਂ ਨੇ ਤਾਂ ਕਰਤਾ ਬਾਦਲਾਂ ਦੇ ਦਬਾਅ ਥੱਲੇ ਆ ਕੇ, ਪਰ ਦੂਸਰੇ ਪਾਸੇ ਸਿੱਖ ਸੰਗਤਾਂ ਨੇ ਉਹਨਾਂ ਨੂੰ ਮਾਫ ਨਹੀਂ ਕੀਤਾ। ਅਖੀਰੀ ਉਹ ਮਾਫੀ ਹੈ ਜਿਹੜੀ ਰੱਦ ਕਰਨੀ ਪਈ। ਅੱਜ ਗਿਆਨੀ ਗੁਰਬਚਨ ਸਿੰਘ ਹੋਣੀ ਸੰਗਤਾਂ ਦੇ ਵਿੱਚ ਖੜੇ ਹੋ ਕੇ ਕਿਤੇ ਸਟੇਜ ਤੇ ਨਹੀਂ ਬੋਲ ਸਕਦੇ, ਅੱਜ ਉਹ ਆਪਣੇ ਘਰੋਂ ਬਿਨਾਂ ਗਨਮੈਨ ਤੋਂ ਨਿਕਲ ਨਹੀਂ ਸਕਦੇ, ਅੱਜ ਕਿਸੇ ਸਮਾਗਮ ਦੇ ਵਿੱਚ ਉਹ ਸ਼ਾਮਲ ਨਹੀਂ ਹੋ ਸਕਦੇ। ਤੇ ਅਸੀਂ ਮੌਜੂਦਾ ਜਥੇਦਾਰਾਂ ਨੂੰ, ਗਿਆਨੀ ਰਘਬੀਰ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਤੁਹਾਡੀ ਹਾਲਤ ਵੀ ਕਿਤੇ ਗਿਆਨੀ ਗੁਰਬਚਨ ਸਿੰਘ, ਗਿਆਨੀ ਮੱਲ ਸਿੰਘ, ਗਿਆਨੀ ਗੁਰਮੁਖ ਸਿੰਘ ਵਾਲੀ ਨਾ ਹੋ ਜੇ। ਜੇ ਤੁਸੀਂ ਮਾਫ ਕਰ ਦਿਓਗੇ ਇਹਨਾਂ ਦੇ ਗੁਨਾਹ, ਪਰ ਸੰਗਤ ਨੇ ਮਾਫ ਨਹੀਂ ਕਰਨੇ, ਕਿਉਂਕਿ ਸੰਗਤ ਨੇ ਤਾਂ ਪਹਿਲਾਂ ਸਜ਼ਾ ਦਿੱਤੀ। ਆਹ ਲੋਕ ਸਭਾ ਦਾ ਇਲੈਕਸ਼ਨ ਹੋਇਆ, ਦਸ ਸੀਟਾਂ ਦੇ ਉੱਤੇ ਅਕਾਲੀ ਦਲ ਬਾਦਲ ਦੀ ਜ਼ਮਾਨਤ ਜ਼ਬਤ ਹੋਈ ਹੈ ਦਸਾਂ ਸੀਟਾਂ ਦੇ, ਤੇ ਦੋ ਕੈਂਡੀਡੇਟ ਆ ਜਿਹੜੇ ਉਹ ਪੰਜਵੇਂ ਨੰਬਰ ਤੇ ਆਏ ਆ। ਮੇਰੇ ਕਹਿਣ ਤੋਂ ਭਾਵ ਇਹਨਾਂ ਨੂੰ ਮੁਕੰਮਲ ਤੌਰ ਤੇ ਲੋਕਾਂ ਨੇ ਰੱਦ ਕਰਤਾ। ਪਰ ਜਥੇਦਾਰ ਜੀ, ਤੁਸੀਂ ਇਹ ਜਿਹੜਾ ਪੰਥ ਦਾ ਉਲਾਂਭਾ ਆਪਦੇ ਗਲ ਦੇ ਵਿੱਚ ਨਾ ਲੈ ਲਿਆ ਜੋ, ਨਹੀਂ ਤੁਹਾਡੀ ਹਾਲਤ ਵੀ ਉਹਨਾਂ ਜਥੇਦਾਰਾਂ ਵਰਗੀ ਹੋਵੇਗੀ। ਅੱਜ ਦਾ ਸਾਡਾ ਇਹ ਏਜੰਡਾ, ਇਹ ਗੱਲ ਅਸੀਂ ਕਹਿਣੀ ਚਾਹੁੰਦੇ ਹਾਂ। ਅਸੀਂ ਇਹ ਜਥੇਦਾਰਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਸੰਭਲ ਕੇ ਚੱਲਿਓ, ਕਿਤੇ ਗਲਤੀ ਨਾ ਕਰ ਲਿਓ, ਸੁਖਬੀਰ ਸਿੰਘ ਬਾਦਲ ਨੂੰ ਮੁਆਫ ਨਾ ਕਰ ਦਿਓ। ਜੇ ਤੁਹਾਡੀ ਇੱਛਾ ਹੋਵੇ ਜਾਂ ਸੁਖਬੀਰ ਸਿੰਘ ਦੀ ਇੱਛਾ ਹੋਵੇ ਕਿ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗ ਕੇ ਸੰਗਤਾਂ ਦੇ ਵਿੱਚ ਅਸੀਂ ਪ੍ਰਵਾਨ ਹੋ ਜਾਂਗੇ, ਦੁਬਾਰੇ ਰਾਜ ਗੱਦੀਆਂ ਸਾਂਭ ਲਾਂਗੇ, ਇਹ ਗੱਲ ਖਾਲਸਾ ਜੀ ਬਿਲਕੁਲ ਨਹੀਂ ਹੋਣੀ। ਜੇ ਤੁਸੀਂ ਮਾਫ ਕਰੋਗੇ, ਤੁਹਾਡੀ ਹਾਲਤ ਵੀ ਉਹਨਾਂ ਵਰਗੀ ਹੋਊ ਤੇ ਤਖਤਾਂ ਦੀ ਮਾਨ ਮਰਯਾਦਾ ਨੂੰ ਢਾਹ ਲਾਉਣ ਦੇ ਦੋਸ਼ੀ ਤੁਸੀਂ ਵੀ ਬਰਾਬਰ ਦੇ ਹੋਵੋਗੇ। ਇਸ ਕਰਕੇ ਨਾ ਇਹ ਪੰਥ ਦਾ ਉਲਾਂਭਾ ਲਿਓ, ਨਾ ਤਖਤਾਂ ਦੇ ਜਥੇਦਾਰ ਹੁੰਦਿਆਂ ਹੋਇਆਂ ਅਕਾਲ ਤਖਤ ਸਾਹਿਬ ਤੇ ਦੂਜੇ ਤਖਤਾਂ ਦੀ ਮਾਨ ਮਰਯਾਦਾ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰਿਓ। ਸੰਗਤਾਂ ਨੇ ਤੁਹਾਨੂੰ ਵੀ ਮਾਫ ਨਹੀਂ ਕਰਨਾ।